ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੋਦਨ ਸਿੰਘ ਆ ਜੀ ਮੇਰਾ, ਪਿੰਡ ਨਿਧਾਂ ਵਾਲਾ ਜੀ, ਪੰਚਾਇਤ ਮੈਂਬਰ ਹਾਂ ਜੀ ਮੈਂ।
ਬਾਈ ਜੀ, ਇੱਕ ਐਕਸੀਡੈਂਟ ਹੋਇਆ ਹੈ, ਕੌਣ ਸੀਗੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਕੀ ਲੱਗਦਾ ਜੀ ਤੁਹਾਡੇ, ਕੀ ਕਾਰਨ?
ਇਹ ਜੀ ਬਲਕਾਰ ਸਿੰਘ ਸੀਗਾ ਮੁੰਡਾ ਜੀ ਅਤੇ ਇੱਕ ਉਹਦੇ ਘਰਾਂ ਵਾਲੀ ਲਵਜੀਤ ਕੌਰ ਸੀਗੀ ਜੀ।
ਭਤੀਜੀ ਲੱਗਦੀ।
ਅਤੇ ਹਾਂਜੀ, ਅਤੇ ਉਹ ਸਾਡੀ ਨੂੰਹ ਲੱਗਦੀ ਸੀ, ਉਹ ਭਤੀਜਾ ਸੀਗਾ ਜੀ। ਅਤੇ ਇਹਨਾਂ ਦੀ 35 ਕੁ ਸਾਲ ਦੀ ਉਮਰ ਸੀਗੀ ਜੀ ਅਤੇ ਉਹ ਕੁੜੀ ਦੀ ਹੋ ਸਕਦਾ ਸਾਲ ਖੰਡ ਘੱਟ ਹੋਊਗੀ ਜੀ। ਅਤੇ ਇਹ ਇੱਧਰੋਂ ਮੋਗੋਂ ਸ਼ੋਪਿੰਗ ਕਰਕੇ ਜਾ ਰਹੇ ਸੀਗੇ ਜੀ, ਐਕਟਾ ਸਕੂਟਰੀ ਸੀ ਇਹਨਾਂ ਕੋਲੇ ਅਤੇ ਇੱਧਰੋਂ ਮਗਰੋਂ fortuner ਗੱਡੀ ਸੀਗੀ ਜੀ ਲੱਖੇ ਬਾਬੇ ਦੀ, ਉਹ ਤੇਜ਼ ਰਫਤਾਰ 'ਚ ਸੀਗੀ ਜੀ ਅਤੇ ਮਗਰੋਂ ਵੱਜੀ ਜੀ।
ਕੀ ਹਾਲਤ ਕਿੱਦਾਂ ਹੁਣ?
ਹਾਲਤ ਜੀ ਜਿਹੜੀ ਸਾਡੀ ਨੂੰਹ ਰਾਣੀ ਜੀ ਉਹ ਤਾਂ ਗੁਜ਼ਰ ਗਈ ਆ ਅਤੇ ਜਿਹੜਾ ਮੁੰਡਾ ਸਾਡਾ ਭਤੀਜਾ ਜੀ ਉਹਨੂੰ ਰੈਫਰ ਕਰਤਾ ਜੀ ਲੁਧਿਆਣੇ।
ਮੁੰਡਾ ਸੀਰੀਅਸ ਆ, ਸੀਰੀਅਸ ਹੀ ਆ।
ਕੀ ਕਾਰਨ ਕੀ ਸਮਝਦੇ ਹੋ ਵੀ ਕੀ ਲਾਪਰਵਾਹੀ ਹੋਈ ਹੈ, ਕਿੱਦਾਂ?
ਇਹ ਲਾਪਰਵਾਹੀ ਹੈ ਜੀ ਫਿਰ, ਜਿਹੜਾ ਹੁਣ ਤੇਜ਼ ਗੱਡੀ ਬਾਹਲੀ ਤੇਜ਼ ਸੀਗੀ ਜੀ, ਹਾਂ ਪਿੱਛੋਂ ਵੱਜੀ ਜੀ, ਲਾਪਰਵਾਹੀ ਦਾ ਕਾਰਨ ਹੀ ਹੈ ਜੀ।
ਪਿੱਛੋਂ ਮਾਰੀ ਆ।
ਇਹ ਜਿਹੜੇ ਸਕੂਟਰੀ ਚਾਲਕ ਸੀ, ਜਿਹੜੇ ਤੁਹਾਡੇ ਨੂੰਹ ਤੇ ਭਤੀਜਾ ਸੀ, ਇਹ ਮੋਗੇ ਤੋਂ ਜਾ ਰਹੇ ਸੀ
ਹਾਂਜੀ, moga ਤੋਂ ਜਾ ਰਹੇ ਸੀ ਸ਼ੋਪਿੰਗ ਕਰਕੇ ਜੀ।
ਤੇ ਗੱਡੀ ਵੀ ਮਗਰੋਂ ਮੋਗੇ ਤੋਂ ਜਾ ਰਹੀ।
ਹਾਂ, moga ਤੋਂ ਗੱਡੀ ਆ ਰਹੀ ਸੀ ਜੀ।
ਕਿਹੜੇ ਪਿੰਡ ਜਾਣਾ ਸੀ ਸਕੂਟਰੀ ਵਾਲੇ?
ਨਿਧਾਂ ਵਾਲੇ ਜਾਣਾ ਸੀਗਾ ਜੀ।
ਉਮਰ ਕਿੰਨੀ ਕੁ ਹੈ ਜਿਹੜੀ ਲੜਕੀ ਦੀ ਮੌਤ ਹੋਈ?
ਲੜਕੀ ਜੀ ਹੋਊਗੀ 32 ਕੁ ਸਾਲ ਆ ਅਤੇ ਲੜਕੇ ਦੀ ਬਲਕਾਰ ਸਿੰਘ ਦੀ 35 ਕੁ ਸਾਲ ਉਮਰ ਹੋਊਗੀ ਜੀ।
ਬੱਚਾ ਵੀ ਕੋਈ?
ਨਹੀਂ ਜੀ, ਬੱਚਾ ਨਾਲ ਹੈ ਨਹੀਂ ਸੀਗਾ ਜੀ, ਗੁੱਡੀ ਆ ਇੱਕ, ਉਹ ਘਰੇ ਜੀ, ਉਹ ਹੋਊਗੀ 5-6 ਕੁ ਸਾਲਾਂ ਦੀ ਆ।
ਇਹ ਵੀ ਪਤਾ ਲੱਗਿਆ ਉਹ ਘਰੇ ਕੋਈ ਪ੍ਰੋਗਰਾਮ ਰੱਖਿਆ ਹੋਇਆ ਸੀ।
ਹਾਂਜੀ, ਘਰੇ ਨਹੀਂ ਜੀ, ਇੱਥੇ ਦੋਨੇ ਦੇ ਪ੍ਰੋਗਰਾਮ ਸੀਗੇ, ਇਹਨਾਂ ਦੀ ਭੂਆ ਸੀਗੀ ਜੀ, ਉਹਦੀ ਲੜਕੀ ਦਾ ਵਿਆਹ ਸੀਗਾ ਜੀ।
ਕਦੋਂ ਦਾ ਸੀ?
23 ਤਰੀਕ ਦਾ ਜੀ।
ਹੁਣ ਗੱਡੀ ਵਾਲਾ ਕਿੱਥੇ ਹੈ ਜੀ?
23 12।
ਗੱਡੀ ਵਾਲੇ ਹੀ ਥਾਣੇ ਸੀਗਾ ਹੁਣ ਤਾਂ,
ਗੱਡੀਆਂ ਥਾਣੇ ਆ ਕਿਹੜਾ।
ਥਾਣੇ ਲਵਾਈ ਹੈ ਜੀ ਗੱਡੀ।
ਭਤੀਜੇ ਦੇ ਤੁਹਾਡੇ ਨੂੰ ਰੈਫਰ ਕਰਤਾ।
ਹਾਂਜੀ, ਉਹ ਰੈਫਰ ਕਰਤਾ ਜੀ, ਲੁਧਿਆਣੇ ਭੇਜਤਾ ਜੀ।
ਸਰ, ਇੱਕ ਰੋਡ ਐਕਸੀਡੈਂਟ ਹੋਇਆ ਸੀ ਸਰ, ਕਿੰਨੇ ਜਣੇ ਜ਼ਖਮੀ ਸੀ, ਕੀ ਹਾਲਾਤ ਹੈ ਜੀ?
ਸਾਡੇ ਕੋਲ ਦੋ ਪੇਸ਼ੈਂਟ ਆਏ ਸੀਗੇ, ਹਸਬੈਂਡ ਵਾਈਫ, ਜਿਹਦੇ 'ਚ ਲੇਡੀ ਸੀਗੀ ਲਵਜੀਤ ਕੌਰ, 35 ਸਾਲ ਉਮਰ, ਉਹ ਬਰੋਡ ਡੈਡ ਹੀ ਸੀਗੀ, ਮੌਕੇ 'ਤੇ ਉਹਦੀ ਮੌਤ ਹੋ ਚੁੱਕੀ ਸੀਗੀ। ਅਤੇ ਜਿਹੜਾ ਉਹਦਾ ਘਰ ਵਾਲਾ ਸੀ ਬਲਕਾਰ ਸਿੰਘ, 39 ਏਜ ਸੀਗੀ ਉਹਦੀ, ਅਤੇ ਉਹਦੀ ਹਾਲਤ ਗੰਭੀਰ ਸੀ, ਈਅਰ ਬਲੀਡ ਸੀ, ਹੈਡ ਇੰਜਰੀ ਸੀ ਅਤੇ ਉਹਨੂੰ ਅਸੀਂ ਰੈਫਰ ਕਰ ਦਿੱਤਾ ਜੀ।
ਸਰ, ਪਤਾ ਲੱਗਿਆ ਜੀ ਐਕਸੀਡੈਂਟ ਦਾ ਕੀ ਕਾਰਨ ਹੈ?
ਐਕਸੀਡੈਂਟ ਤਾਂ ਉਹ ਸਕੂਟੀ 'ਤੇ ਜਾ ਰਹੇ ਸੀ, ਉਹਨਾਂ ਨੂੰ ਪਿੱਛੇ ਕੋਈ ਬਾਬਿਆਂ ਦੀ ਸੀਗੀ, ਇੰਡੈਵਰ ਸੀਗੀ ਜਾਂ fortuner ਸੀਗੀ, ਉਹ ਮਾਰੀ ਥਾਣਾ ਸਦਰ ਦੇ ਕੋਲ।
ਤੇ ਦੂਸਰੇ ਨੂੰ ਰੈਫਰ ਕੀਤਾ ਜੀ?
ਹਾਂਜੀ, ਦੂਸਰਾ ਰੈਫਰ ਕੀਤਾ, ਉਹਨਾਂ ਨੂੰ ਫਰੀਦਕੋਟ ਵਾਸਤੇ ਕਿਹਾ ਸੀ, ਪਰ ਉਹ ਕਹਿੰਦੇ ਅਸੀਂ ਲੁਧਿਆਣੇ ਲੈ ਕੇ ਜਾਣਾ, ਅਤੇ ਅਸੀਂ ਉਹਨਾਂ ਨੂੰ ਨਾਲ ਦੇ ਨਾਲ ਹੀ ਫਸਟ ਐਡ ਦੇ ਕੇ ਰੈਫਰ ਕਰ ਦਿੱਤਾ।
ਸਰ, ਪਰਿਵਾਰ ਨੂੰ ਕੋਈ ਜਾਣਕਾਰੀ ਦੇ ਦਿੱਤੀ?
ਪਰਿਵਾਰ ਨੂੰ ਜਾਣਕਾਰੀ ਦੇ ਦਿੱਤੀ ਸੀ, ਉਹ ਆ ਵੀ ਪਤਾ ਲੱਗਿਆ ਕਿ ਜਿਹੜੀ ਲੇਡੀ ਦੀ ਡੈਥ ਹੋਈ ਉਹ ਪ੍ਰੈਗਨੈਂਟ ਸੀਗੀ।
ਭਾਈ, ਤੁਹਾਡੀ ਵੀ ਡਿਊਟੀ ਇੱਥੇ ਹੀ ਆ ਨਾ? ਵੀਡੀਓ ਬਣ ਗਈ ਆ, ਮੌਕੇ ਤੇ ਗੱਡੀ ਤੁਹਾਡੇ ਹੁੰਦਿਆਂ ਚੱਲੀ ਆ। ਹੁਣ ਥਾਣੇ ਚੱਲੀ ਨਹੀਂ ਚੱਲੀ, ਉਹ ਤੁਹਾਡੀ ਟੈਨਸ਼ਨ। ਹਾਂ, ਬਸ ਠੀਕ ਹੈ, ਠੀਕ ਹੈ, ਬਸ ਫੇਰ ਠੀਕ ਹੈ, ਚਲੋ ਬਸ ਠੀਕ ਹੈ।
ਆ ਗਿਆ ਮੈਂ ਮੋਟਰਸਾਈਕਲ ਲੈ ਆਇਆ ਮੈਂ ਉੱਥੇ।
ਠੀਕ ਹੈ, ਸਹੀ ਹੈ, ਸਹੀ।
ਚੱਲ ਤੋਰ ਓਏ, ਪਾਸੇ ਹੋ ਮਾੜਾ।
ਭਾਈ, ਪਾਸੇ ਹੋ ਮਾੜਾ, ਕੋਈ ਕੋਈ ਨਹੀਂ।
ਪਾਸੇ ਹੋ ਜਾ ਮਾੜਾ ਤੇਰੇ।
ਅੱਗੇ ਕਰਨੀ ਆ।
ਡੀ ਤੇ ਕਰੋ, ਡੀ ਤੇ, ਡੀ ਤੇ ਕਰੋ, ਪਲੱਸ ਨੱਪ ਕੇ ਡੀ ਤੇ ਕਰੋ, ਪਲੱਸ ਨੱਪ ਕੇ ਡੀ ਤੇ ਕਰ ਦਿਓ।
ਆਪੇ ਦੱਸ ਦੇਣਾ ਵੀਰੇ ਉਹਨਾਂ ਨੇ।
ਨਾ ਨਾ, ਲੋੜ ਹੀ ਨਹੀਂ ਦੱਸਣਾ ਕਿ ਪਲੱਸ ਨੱਪ ਕੇ ਡੀ ਤੇ ਕਰ ਦਿਓ।